ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਭੈਣ ਬਿਮਲ ਇੰਸਾ, ਜੋ ਕਿ ਅੱਜ ਸਾਡੇ ਵਿੱਚ ਨਹੀਂ ਰਹੇ, ਉਹ ਸਤਿਗੁਰੂ ਪਰਮਪਿਤਾ ਪ੍ਰਮਾਤਮਾ ਦੇ ਚਰਨਾਂ ਵਿੱਚ ਜਾ ਵਿਰਾਜੇ ਹਨ ਜੀ। ਇਹਨਾਂ ਦਾ ਸਾਰਾ ਪਰਿਵਾਰ ਹੀ dera sacha sauda ਨਾਲ ਜੁੜਿਆ ਹੋਇਆ ਹੈ। ਇਹਨਾਂ ਨੇ ਆਪਣੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਅੱਜ ਇਹਨਾਂ ਨੇ ਪਰਿਵਾਰ ਦੀ ਸਹਿਮਤੀ ਦੇ ਨਾਲ ਇਹਨਾਂ ਦਾ ਸ਼ਰੀਰ ਦਾਨ ਕੀਤਾ ਗਿਆ ਜੀ ਮੈਡੀਕਲ ਖੋਜਾਂ ਦੇ ਲਈ। ਇਹਨਾਂ ਦੀ ਜਿਹੜੀ ਬੋਡੀ ਹੈ, ਇਹ ਰਿਸ਼ੀਕੇਸ਼ All India Medical Institute Rishikesh ਜਾਊਗੀ ਜੀ, ਜਿੱਥੇ ਕਿ ਜਿਹੜੇ ਆਪਣੇ MBBS doctor ਬਣਦੇ ਨੇ, ਉਹ ਰਿਸਰਚ ਦੇ ਲਈ ਇਹਨਾਂ ਦੀ ਬੋਡੀ ਡੋਨੇਟ ਕੀਤੀ ਗਈ ਹੈ, ਕਿਉਂਕਿ dera sacha sauda ਦੀ ਜੋ ਵੀ ਸਾਧ ਸੰਗਤ ਹੈ, ਉਹ ਜਿਉਂਦੇ ਜੀ ਤਾਂ ਮਾਨਵਤਾ ਭਲਾਈ ਦੇ ਕੰਮ ਕਰ ਵੀ ਰਹੀ ਹੈ ਤੇ ਮਰਨ ਉਪਰੰਤ ਵੀ ਇਹਨਾਂ ਨੇ ਫਾਰਮ ਭਰੇ ਹੋਏ ਨੇ, ਕਿਉਂਕਿ ਗੁਰੂ ਜੀ ਨੂੰ ਡਾਕਟਰ ਮਿਲੇ ਜਿਹੜੇ MBBS student ਸੀਗੇ, ਉਹਨਾਂ ਨੇ ਗੁਰੂ ਜੀ ਨਾਲ ਗੱਲ ਕੀਤੀ ਵੀ ਸਾਨੂੰ ਜਦੋਂ ਵੀ ਅਸੀਂ ਕੋਈ ਪ੍ਰੈਕਟੀਕਲ ਸਟੱਡੀ ਕਰਦੇ ਹਾਂ ਤਾਂ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ। ਸਾਨੂੰ ਜਿਹੜਾ ਰਿਸਰਚ ਹੈ ਉਹ ਜਾਨਵਰਾਂ ਤੇ ਕਰਨੀ ਪੈਂਦੀ ਹੈ, ਵੀ ਸਾਨੂੰ ਡੈੱਡ ਬੋਡੀਆਂ ਨੇ ਜਿਹੜੀਆਂ ਬਹੁਤ ਘੱਟ ਮਿਲਦੀਆਂ ਨੇ। ਤਾਂ ਗੁਰੂ ਜੀ ਨੇ ਸਾਧ ਸੰਗਤ ਦੇ ਹੱਥ ਖੜੇ ਕਰਾ ਕੇ ਉਸੇ ਦਿਨ ਹੀ ਫਾਰਮ ਭਰਾ ਕੇ ਵੀ ਮਰਨ ਤੋਂ ਉਪਰੰਤ ਦੇਖੋ ਜਿਹੜਾ ਸਰੀਰ ਆਪਣਾ ਉਹ ਇੱਕ ਮਿੱਟੀ ਦੀ ਤਰ੍ਹਾਂ ਮਿੱਟੀ ਬਣ ਜਾਣਾ, ਕਿਉਂ ਨਾ ਇਸ ਨੂੰ ਮਰਨ ਤੋਂ ਬਾਅਦ ਵੀ ਸਮਾਜ ਭਲਾਈ ਦੇ ਕੰਮਾਂ ਤੇ ਲਾਇਆ ਜਾਵੇ। ਤਾਂ ਲੱਖਾਂ ਹੀ ਤਾਦਾਦ ਦੇ ਵਿੱਚ ਸਾਧ ਸੰਗਤ ਨੇ ਫਾਰਮ ਭਰੇ ਹੋਏ ਨੇ, ਜਿੰਨੀ ਵੀ ਸਾਧ ਸੰਗਤ ਆ ਤਕਰੀਬਨ ਸਾਰਿਆਂ ਨੇ ਹੀ ਫਾਰਮ ਭਰੇ ਹੋਏ ਨੇ। ਤੇ ਉਸ ਤਹਿਤ ਹੀ ਅੱਜ ਇਸ ਪਰਿਵਾਰ ਨੇ, ਆਪਣੇ ਲੱਕੀ ਜੀ ਨੇ, ਜਿਹੜੇ ਕਿ ਪੱਤਰਕਾਰ ਨੇ, ਸਾਡੇ ਬਹੁਤ ਹੀ ਵਧੀਆ ਸੇਵਾਦਾਰ ਨੇ, ਇਹਨਾਂ ਦਾ ਸਾਰਾ ਪਰਿਵਾਰ ਹੀ ਸੇਵਾ ਦੇ ਨਾਲ ਜੁੜਿਆ ਹੋਇਆ। ਮਾਤਾ ਜੀ ਆਪ ਵੀ ਅਣਥੱਕ ਸੇਵਾਦਾਰ ਸੀਗੇ, ਤਾਂ ਹੁਣ ਬਿਮਾਰ ਰਹਿਣ ਕਰਕੇ ਸੇਵਾ ਤੇ ਘਟ ਜਾਂਦੇ ਸੀ, ਪਰ ਅਣਥੱਕ ਸੇਵਾਦਾਰ ਸੀ ਪਰਿਵਾਰ ਇਹ। ਤਾਂ ਆਪਣੇ ਗੁਰੂ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਅੱਜ ਇਹਨਾਂ ਨੇ ਆਪਣਾ ਬੋਡੀ ਡੋਨੇਟ ਕੀਤੀ ਹੈ ਜੀ।
ਅਮਰ ਰਹੇ, ਤੇਰਾ ਨਾਮ ਰਹੇ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਭੈਣ ਬਿਮਲ ਇੰਸਾ, ਜੋ ਕਿ ਅੱਜ ਸਾਡੇ ਵਿੱਚ ਨਹੀਂ ਰਹੇ, ਉਹ ਸਤਿਗੁਰੂ ਪਰਮਪਿਤਾ ਪ੍ਰਮਾਤਮਾ ਦੇ ਚਰਨਾਂ ਵਿੱਚ ਜਾ ਵਿਰਾਜੇ ਹਨ ਜੀ। ਇਹਨਾਂ ਦਾ ਸਾਰਾ ਪਰਿਵਾਰ ਹੀ dera sacha sauda ਨਾਲ ਜੁੜਿਆ ਹੋਇਆ ਹੈ। ਇਹਨਾਂ ਨੇ ਆਪਣੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਅੱਜ ਇਹਨਾਂ ਨੇ ਪਰਿਵਾਰ ਦੀ ਸਹਿਮਤੀ ਦੇ ਨਾਲ ਇਹਨਾਂ ਦਾ ਸ਼ਰੀਰ ਦਾਨ ਕੀਤਾ ਗਿਆ ਜੀ ਮੈਡੀਕਲ ਖੋਜਾਂ ਦੇ ਲਈ। ਇਹਨਾਂ ਦੀ ਜਿਹੜੀ ਬੋਡੀ ਹੈ, ਇਹ ਰਿਸ਼ੀਕੇਸ਼ All India Medical Institute Rishikesh ਜਾਊਗੀ ਜੀ, ਜਿੱਥੇ ਕਿ ਜਿਹੜੇ ਆਪਣੇ MBBS doctor ਬਣਦੇ ਨੇ, ਉਹ ਰਿਸਰਚ ਦੇ ਲਈ ਇਹਨਾਂ ਦੀ ਬੋਡੀ ਡੋਨੇਟ ਕੀਤੀ ਗਈ ਹੈ, ਕਿਉਂਕਿ dera sacha sauda ਦੀ ਜੋ ਵੀ ਸਾਧ ਸੰਗਤ ਹੈ, ਉਹ ਜਿਉਂਦੇ ਜੀ ਤਾਂ ਮਾਨਵਤਾ ਭਲਾਈ ਦੇ ਕੰਮ ਕਰ ਵੀ ਰਹੀ ਹੈ ਤੇ ਮਰਨ ਉਪਰੰਤ ਵੀ ਇਹਨਾਂ ਨੇ ਫਾਰਮ ਭਰੇ ਹੋਏ ਨੇ, ਕਿਉਂਕਿ ਗੁਰੂ ਜੀ ਨੂੰ ਡਾਕਟਰ ਮਿਲੇ ਜਿਹੜੇ MBBS student ਸੀਗੇ, ਉਹਨਾਂ ਨੇ ਗੁਰੂ ਜੀ ਨਾਲ ਗੱਲ ਕੀਤੀ ਵੀ ਸਾਨੂੰ ਜਦੋਂ ਵੀ ਅਸੀਂ ਕੋਈ ਪ੍ਰੈਕਟੀਕਲ ਸਟੱਡੀ ਕਰਦੇ ਹਾਂ ਤਾਂ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ। ਸਾਨੂੰ ਜਿਹੜਾ ਰਿਸਰਚ ਹੈ ਉਹ ਜਾਨਵਰਾਂ ਤੇ ਕਰਨੀ ਪੈਂਦੀ ਹੈ, ਵੀ ਸਾਨੂੰ ਡੈੱਡ ਬੋਡੀਆਂ ਨੇ ਜਿਹੜੀਆਂ ਬਹੁਤ ਘੱਟ ਮਿਲਦੀਆਂ ਨੇ। ਤਾਂ ਗੁਰੂ ਜੀ ਨੇ ਸਾਧ ਸੰਗਤ ਦੇ ਹੱਥ ਖੜੇ ਕਰਾ ਕੇ ਉਸੇ ਦਿਨ ਹੀ ਫਾਰਮ ਭਰਾ ਕੇ ਵੀ ਮਰਨ ਤੋਂ ਉਪਰੰਤ ਦੇਖੋ ਜਿਹੜਾ ਸਰੀਰ ਆਪਣਾ ਉਹ ਇੱਕ ਮਿੱਟੀ ਦੀ ਤਰ੍ਹਾਂ ਮਿੱਟੀ ਬਣ ਜਾਣਾ, ਕਿਉਂ ਨਾ ਇਸ ਨੂੰ ਮਰਨ ਤੋਂ ਬਾਅਦ ਵੀ ਸਮਾਜ ਭਲਾਈ ਦੇ ਕੰਮਾਂ ਤੇ ਲਾਇਆ ਜਾਵੇ। ਤਾਂ ਲੱਖਾਂ ਹੀ ਤਾਦਾਦ ਦੇ ਵਿੱਚ ਸਾਧ ਸੰਗਤ ਨੇ ਫਾਰਮ ਭਰੇ ਹੋਏ ਨੇ, ਜਿੰਨੀ ਵੀ ਸਾਧ ਸੰਗਤ ਆ ਤਕਰੀਬਨ ਸਾਰਿਆਂ ਨੇ ਹੀ ਫਾਰਮ ਭਰੇ ਹੋਏ ਨੇ। ਤੇ ਉਸ ਤਹਿਤ ਹੀ ਅੱਜ ਇਸ ਪਰਿਵਾਰ ਨੇ, ਆਪਣੇ ਲੱਕੀ ਜੀ ਨੇ, ਜਿਹੜੇ ਕਿ ਪੱਤਰਕਾਰ ਨੇ, ਸਾਡੇ ਬਹੁਤ ਹੀ ਵਧੀਆ ਸੇਵਾਦਾਰ ਨੇ। ਇਹਨਾਂ ਦਾ ਸਾਰਾ ਪਰਿਵਾਰ ਹੀ ਸੇਵਾ ਦੇ ਨਾਲ ਜੁੜਿਆ ਹੋਇਆ। ਮਾਤਾ ਜੀ ਆਪ ਵੀ ਅਣਥੱਕ ਸੇਵਾਦਾਰ ਸੀਗੇ, ਤਾਂ ਹੁਣ ਬਿਮਾਰ ਰਹਿਣ ਕਰਕੇ ਸੇਵਾ ਤੇ ਘਟ ਜਾਂਦੇ ਸੀ, ਪਰ ਅਣਥੱਕ ਸੇਵਾਦਾਰ ਸੀ ਪਰਿਵਾਰ ਇਹ।